ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਦਨਗੇੜੀ ਹੈ ਜੀ। ਮੇਰਾ ਛੋਟਾ ਬ੍ਰਦਰ ਸੀਗਾ ਜੀ, ਬੱਸ ਕੰਡਕਟਰ ਸੀਗਾ ਤੇ 40 ਕੁ ਸਾਲ ਦੀ ਉਮਰ ਸੀਗੀ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਹੈ ਜੀ, ਜਾਮ ਲੱਗਿਆ ਹੋਇਆ ਸੀਗਾ, ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਹਾ ਸੀਗਾ, ਡਰਾਈਵਰ ਨੇ ਪਿੱਛੇ ਬੈਕ ਫੇਟ ਲੱਗਣ ਕਾਰਨ ਉਹਦੀ ਡੈਥ ਹੋ ਗਈ।
ਕੀ ਉਹ ਵਿਆਹ ਹੋਇਆ ਸੀ?
ਹਾਂਜੀ, ਮੈਰਿਡ ਸੀਗਾ।
ਕਿੰਨਾ ਚਿਰ ਹੋਇਆ ਨੇ ਵਿਆਹ ਨੂੰ?
3 ਕੁ ਸਾਲ ਹੋਏ ਨੇ।
2 ਸਾਲ ਦੀ ਬੱਚੇ?
ਇੱਕ ਬੱਚਾ ਜੀ, 2 ਕੁ ਸਾਲ ਦੀ ਗੁੱਡੀ ਹੈ ਜੀ।
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ।
ਸ਼ਮਸ਼ੇਰ ਸਿੰਘ ਜੀ, ਮੇਰਾ ਛੋਟਾ ਬ੍ਰਦਰ ਸੀ।
ਕੀ ਨਾਮ ਸੀ ਉਹਨਾਂ ਦੀ, ਉਮਰ ਕਿੰਨੀ ਕੁ ਸੀ?
ਰਣਜੀਤ ਸਿੰਘ ਨਾਂ ਹੈ ਜੀ, 35 ਕੁ ਸਾਲ ਉਮਰ ਸੀਗੀ ਜੀ।
ਕੀ ਕੰਮ ਕਰਦੇ ਸੀਗੇ?
ਜੀ, ਕੰਡਕਟਰੀ ਕਰਦੇ।
ਕਿੱਥੋਂ ਕਿੱਥੇ ਜਾ ਰਹੇ ਸੀਗੇ, ਕੀ ਘਟਨਾ ਵਾਪਰੀ ਹੈ?
ਜੀ, ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ, ਰਾਹ 'ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ, ਡਰਾਈਵਰ ਦੀ ਅਣਗਹਿਲੀ ਨਾਲ ਜੀ ਪਿੱਛੇ ਆ ਗਿਆ ਕੰਡਕਟਰ, ਕੰਡਕਟਰ ਦੀ ਉੱਥੇ ਮੌਕੇ ਤੇ ਮੌਤ ਹੋ ਗਈ।
ਗੱਡੀ ਉੱਪਰ ਚੜ੍ਹ ਗਈ?
ਹਾਂਜੀ, ਗੱਡੀ ਬੈਕ ਕਰਦੇ ਤੋਂ ਉੱਪਰ ਚੜ੍ਹ ਗਈ। ਹਾਂਜੀ, ਕਾਰਵਾਈ ਕੀਤੀ ਜੀ ਪੁਲਿਸ ਰਿਪੋਰਟ ਹੋ ਗਈ।
ਤੇ
ਹਾਂ, ਇੱਕ ਐਕਸੀਡੈਂਟ ਆਇਆ, ਉਹਦਾ ਨਾਮ ਰਣਜੀਤ ਸਿੰਘ ਹੈ ਤੇ ਉਹ ਡਾਕਟਰ ਸੀਗਾ ਤੇ ਮੇਰੇ ਕੋਲ ਬ੍ਰੌਟ ਡੈਡ ਆਇਆ, ਇਹ ਐਕਸੀਡੈਂਟ ਕਰਕੇ ਡੈਥ ਹੋਈ ਹੈ।
ਕੀ ਲੱਗਦਾ ਜੀ, ਕਿਵੇਂ ਡੈਥ, ਕੀ ਐਕਸੀਡੈਂਟ ਵਗੈਰਾ ਜਾਂ ਗਿਰਨ ਕਰਕੇ ਹੋ ਸਕਦੀ ਹੈ?
ਸਰ, ਮੈਂ ਜਦੋਂ ਉਹਦਾ CPR ਮੈਂ ਜਦੋਂ CPR ਕਰ ਰਿਹਾ ਸੀਗਾ, ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਕਿ ਚੈਸਟ ਇੰਜਰੀ ਹੋਈ ਹੈ। ਬਾਕੀ ਪੋਸਟਮਾਰਟਮ ਤੋਂ ਇਨਫੋਰਮੇਸ਼ਨ ਕੰਫਰਮਡ ਹੋਏਗੀ ਕਿ ਕਾਜ਼ ਆਫ ਡੈਥ ਕੀ ਹੈਗਾ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ?
ਸਰ, ਇਹ ਕੁਝ ਤਕਰੀਬਨ 11, 11:30 ਵਜੇ ਤੱਕ।
ਕਿੰਨੀ ਕੀ ਏਜ ਦਾ ਸੀ ਪੇਸ਼ੈਂਟ?
40 ਇਅਰਸ। ਇਹਦਾ ਨਾਮ ਰਣਜੀਤ ਸਿੰਘ ਹੈ, 40 ਸਾਲ ਦੀ ਉਮਰ ਹੈ, ਫਤਿਹਗੜ੍ਹ ਸਾਹਿਬ ਪਿੰਡ ਦੇ, ਮਤਲਬ ਫਤਿਹਗੜ੍ਹ ਸਾਹਿਬ ਦੇ।
ਬੱਸ ਨੰਬਰ PB 10 DK 3571 ਦੇ ਨਾਲ ਸਾਨੂੰ ਹਰਪ੍ਰੀਤ ਸਿੰਘ ਸੋਨੀ, ਜਿਹੜਾ ਕੰਡਕਟਰ ਸੀਗਾ, ਇਹ ਬੱਸ ਪਿੱਛੇ ਕਰਾ ਰਿਹਾ ਸੀਗਾ। ਹਰਜੀਤ ਸਿੰਘ ਸਾਨੂੰ ਹੱਕ ਸਿੰਘ ਵਾਸੀ ਤਨਹੇੜੀ, PS Maloh, ਜ਼ਿਲ੍ਹਾ ਫਤਿਹਗੜ੍ਹ ਦਾ। ਇਹ ਉਹ ਫੇਟ ਲੱਗਣਾ ਕਿ ਮੂੰਹ ਭੰਡੇ ਪਿਆ, ਮੌਕੇ ਤੇ ਮੌਤ ਹੋ ਗਈ। ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਸਾਲ ਦਾ ਜੀ ਇਹ?
40 ਸਾਲ ਦੀ ਉਮਰ ਹੈ ਜੀ ਇਹਦੀ।
ਇਹ ਬੱਸ ਨੂੰ ਪਿੱਛੇ ਕਰਨ ਲੱਗੇ ਹਾਦਸਾ?
ਇਹ ਬੱਸ, ਹਾਂਜੀ, ਬੱਸ ਬੈਕ ਕਰਾ ਰਿਹਾ ਸੀ, ਪੂਰੀ ਜਾਮ ਲੱਗਿਆ ਜੀ।
ਤੇ ਮੈਂ ਕਰਦੇ ਦੇ ਥੱਲੇ ਆ ਕੇ ਬੱਸ ਦੇ?
ਬੱਸ ਥੱਲੇ, ਬੱਸ ਦੀ ਫੇਟ ਵੱਜੀ, ਫੇਟ ਤੇ ਲੱਗਣਾ ਕਿ ਮੂੰਹ ਮੰਡੇ ਪਿਆ ਆਹ ਸਾਡੇ ਦੀ ਸਿਰ ਸਰ।
ਕਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ, ਕਿਹਦੇ ਤੇ ਪਰਚਾ ਦਰਜ ਕੀਤਾ?
ਬਰਖਲਾਫ ਰਣਜੀਤ ਸਿੰਘ son of Harpreet Singh.
Driver ਹੈ?
ਹਾਂਜੀ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਦੇ ਪਰਚਾ ਦਰਜ ਕੀਤਾ?
281, 106 BNS।
ਤੇ ਇਹਦੇ ਵਿੱਚ ਗ੍ਰਿਫਤਾਰੀ ਪਈ ਹੈ ਜੀ ਕੋਈ?
ਨਹੀਂ, ਮੌਕੇ ਤੇ ਬੱਸ ਦਾ ਟਰਾਲ ਚਲਾ ਗਿਆ ਜੀ ਅੱਗੇ ਕਰਾਇਆ।
ਡਰਾਈਵਰ ਜਦੋਂ ਬੱਸ ਚਲਾ ਰਿਹਾ ਸੀ, ਪਿੱਛੇ ਬੈਕ ਕਰ ਰਿਹਾ ਸੀ, ਉਹਨੂੰ ਪਤਾ ਨਹੀਂ ਲੱਗਿਆ ਵੀ ਇਹ ਵੀ ਗਿਰ ਗਏ?
ਉਹਦੇ ਜਾ ਨਹੀਂ, ਉਹਨੂੰ ਪਤਾ ਲੱਗਾ, ਜਾਮ ਲੱਗਿਆ ਸੀਗਾ ਉੱਥੇ ਜੀ, ਉਹਨੂੰ ਨਹੀਂ ਪਤਾ ਲੱਗਿਆ। ਬੱਸ ਲੰਬੀ ਹੋਣਾ ਕਿ ਨਹੀਂ ਪਤਾ ਲੱਗਾ, ਉੱਤਰ ਗਿਆ ਜੋ ਸਾਹਮਣੇ ਨਾਲ ਉਹਨੇ ਦਾਖਲ ਕਰਾਇਆ ਜਾ ਕੇ ਲਿਆ ਕੇ।
ਇਹ ਮੌਕੇ ਤੇ ਹੀ ਮਰ ਗਿਆ ਸੀ ਫਿਰ?
ਨਹੀਂ, ਇਹ ਲਿਆ ਕੇ ਮੌਕੇ ਤੇ ਮੇਰੇ ਡਾਕਟਰ ਸਾਹਿਬ ਨੇ ਆ ਕੇ ਇੱਥੇ ਡੈਥ ਕਰਾ ਦਿੱਤਾ, ਮੈਟਰੇਟ ਤੇ ਲੱਗ ਗਿਆ।
ਜਿਹੜੀ ਹੁਣ ਡੈਡ ਬੋਡੀ ਦਾ ਪੋਸਟਮਾਰਟਮ?
ਉਸ ਤੋਂ ਨਾ ਕੰਮ ਪੋਸਟ ਕੰਮ ਨੂੰ ਹੁਣ ਟਾਈਮ ਤਾਂ 6 ਵੱਜ ਗਏ।
ਠੀਕ।
ਹਾਂ, ਬਸ ਕਬਜ਼ੇ ਸਾਡੇ।
ਬੱਸ ਕਬਜ਼ੇ ਚ ਆ ਗਈ?
ਅੱਜ ਬਸ ਤਾਂ ਲੈਦਾ ਕਬਜ਼ੇ 'ਚ ਅੱਜ ਨਹੀਂ।
ਇਹ ਡਰਾਈਵਰ ਆਪ ਖੁਦ ਹਸਪੀਟਲ ਲੈ ਕੇ ਗਏ?
ਡਰਾਈਵਰ ਵਾਸਤੇ ਤੇ ਦੋ ਲੈ ਕੇ ਗਏ।